ਜਿਸ ਦੇ ਲਈ ਇੱਕ ਬਾਕਾਇਦਾ ਡਿਜੀਟਲ ਯੋਜਨਾ ਸ਼ੁਰੂ ਕੀਤੀ ਜਾ ਰਹੀ ਹੈ। ਇੱਕ ਕੂਪਨ ਤੁਹਾਡੇ ਮੋਬਾਈਲ ਤੇ ਆਇਆ ਕਰੇਗਾ। ਉਸ ਮੋਬਾਈਲ ਤੇ ਜਿਹੜਾ ਕੂਪਨ ਆਏਗਾ, ਉਸ ਕੂਪਨ ਨੂੰ ਸਕੈਨ ਕਰੇਗਾ ਡੀਪੂ ਹੋਲਡਰ ਕੋਲ ਪਿਆ QR code. ਉਸ ਤੇ ਜਦੋਂ ਉਸ ਨੂੰ ਸਕੈਨ ਕੀਤਾ ਜਾਏਗਾ, ਉਸ ਤੋਂ ਬਾਅਦ ਲਾਭਪਾਤਰੀ ਨੂੰ ਆਸਾਨੀ ਨਾਲ ਉੱਥੋਂ ਰਾਸ਼ਨ ਮਿਲ ਜਾਏਗਾ। ਇਹ ਯੋਜਨਾ ਅਗਲੇ ਮਹੀਨੇ ਕੇਂਦਰ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਚੰਡੀਗੜ੍ਹ, ਗੁਜਰਾਤ ਦੇ ਤਿੰਨ ਜ਼ਿਲ੍ਹੇ ਅਤੇ ਪੁਡੂਚੇਰੀ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਜੈਕਟ ਨੂੰ ਇਸ ਕਰਕੇ ਸ਼ੁਰੂ ਕੀਤਾ ਜਾ ਰਿਹਾ ਹੈ ਕਿ ਇਹਦੇ ਨਾਲ ਲਾਭਪਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਇਸ ਤਹਿਤ ਲਾਭਪਾਤਰੀਆਂ ਨੂੰ ਹਰ ਮਹੀਨੇ ਡਿਜੀਟਲ ਫੂਡ ਕੂਪਨ ਸਿੱਧੇ ਉਹਨਾਂ ਦੇ ਮੋਬਾਈਲ ਫੋਨ ਤੇ RBI enable digital wallet ਦੇ ਵਿੱਚ ਮਿਲਣਗੇ ਅਤੇ ਉਹ ਕੂਪਨ ਰਿਡੀਮ ਕਰਨ ਦੇ ਲਈ ਡਿਪੂ ਮਾਲਕਾਂ ਦਾ QR code scan ਕਰਕੇ ਡਿਪੂਆਂ ਤੋਂ ਆਪਣੇ ਹੱਕ ਦਾ ਅਨਾਜ ਮਿਲੇਗਾ। ਸਰਕਾਰ ਡਿਜੀਟਲ ਕੂਪਨ ਦੇ ਜਮ੍ਹਾਂ ਹੋਣ ਤੋਂ ਬਚਣ ਲਈ, ਯਾਨੀ ਬਹੁਤ ਜ਼ਿਆਦਾ ਕੂਪਨ ਨਾ ਜਮ੍ਹਾਂ ਹੋ ਜਾਣ, ਇਸ ਦੀ ਵਰਤੋਂ ਲਈ ਇੱਕ ਸਮਾਂ ਹੱਦ ਵੀ ਤੈਅ ਕਰੇਗੀ। ਇਸ ਨੂੰ ਤਿੰਨ ਖੇਤਰਾਂ 'ਚ ਡਿਜੀਟਲ ਫੂਡ ਕਰੰਸੀ ਲਈ ਪ੍ਰੂਫ ਆਫ ਕਨਸੈਪਟ ਯਾਨੀ POC ਵਜੋਂ ਚਲਾਇਆ ਜਾਵੇਗਾ। ਇਹ ਛੋਟੇ ਪੱਧਰ ਤੇ ਹੋਵੇਗਾ ਤਾਂ ਕਿ ਇਸ ਪਹਿਲ ਦੀ ਵਿਵਹਾਰਤਾ, ਕਾਰਜ ਸਮਰੱਥਾ ਅਤੇ ਵਿਵਹਾਰ ਸਮਰੱਥਾ ਨੂੰ ਦੇਖਿਆ ਜਾ ਸਕੇ। ਦੁਨੀਆ ਦੇ ਸਭ ਤੋਂ ਵੱਡੇ ਮੁਫਤ ਖੁਰਾਕ ਸੁਰੱਖਿਆ ਪ੍ਰੋਗਰਾਮ 'ਚ ਵੱਧ ਪਾਰਦਰਸ਼ਤਾ ਲਿਆਉਣਾ ਅਤੇ ਕਿਸੇ ਤਰ੍ਹਾਂ ਦੀ ਗੜਬੜੀ ਨੂੰ ਰੋਕਣਾ ਇਸ ਦਾ ਮੁੱਖ ਮਕਸਦ ਹੈ। ਨਾਲ ਹੀ ਰਾਸ਼ਨ ਕਾਰਡ ਹੋਲਡਰਾਂ ਨੂੰ ਬਾਇਓਮੈਟ੍ਰਿਕ ਅਥੈਂਟੀਕੇਸ਼ਨ ਦੀ ਪਰੇਸ਼ਾਨੀ ਤੋਂ ਮੁਕਤੀ ਦਿਵਾਉਣਾ ਵੀ ਇਸ ਦਾ ਮਕਸਦ ਹੈ। ਇਸ ਮਹੀਨੇ ਦੀ ਸ਼ੁਰੂਆਤ 'ਚ ਅਹਿਮਦਾਬਾਦ 'ਚ 25 ਲਾਭਪਾਤਰੀਆਂ ਨਾਲ ਇੱਕ ਸਫਲ ਪ੍ਰੋਜੈਕਟ ਲਾਂਚ ਕੀਤਾ ਗਿਆ। ਰਾਜ ਸਰਕਾਰ ਦੇ ਇੱਕ ਅਧਿਕਾਰੀ ਦੇ ਮੁਤਾਬਕ ਉਦੋਂ ਤੋਂ ਹੁਣ ਤੱਕ ਕਰੀਬ 2000 ਟ੍ਰਾਂਜੈਕਸ਼ਨ ਪੂਰੇ ਕੀਤੇ ਜਾ ਚੁੱਕੇ ਹਨ। ਅਗਲੇ ਮਹੀਨੇ ਸ਼ੁਰੂ ਹੋਣ ਵਾਲੇ ਇਸ ਪ੍ਰੋਜੈਕਟ 'ਚ ਅਨੰਤ, ਸਾਬਰਮਤੀ ਅਤੇ ਦਾਹੋਦ ਸ਼ਾਮਲ ਹੋਣਗੇ। ਚੰਡੀਗੜ੍ਹ ਅਤੇ ਪੁਡੂਚੇਰੀ ਦੇ ਮਾਮਲਿਆਂ 'ਚ ਕੇਂਦਰ ਸਰਕਾਰ ਨੇ 2015 'ਚ ਅਨਾਜ ਲਈ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਯਾਨੀ DBT ਯੋਜਨਾ ਸ਼ੁਰੂ ਕੀਤੀ ਸੀ, ਜਿਸ ਨੇ ਅਨਾਜ ਦੀ ਫਿਜ਼ੀਕਲ ਵੰਡ ਨੂੰ ਲਾਭਪਾਤਰੀਆਂ ਦੇ ਬੈਂਕ ਖਾਤਿਆਂ 'ਚ ਸਿੱਧੇ ਕੈਸ਼ ਟ੍ਰਾਂਸਫਰ ਨਾਲ ਬਦਲ ਦਿੱਤਾ ਸੀ। ਡਿਜੀਟਲ ਫੂਡ ਕਰੰਸੀ ਇਹ ਨਿਸ਼ਚਿਤ ਕਰੇਗਾ ਕਿ ਲਾਭਪਾਤਰੀ ਸਬਸਿਡੀ ਦੀ ਵਰਤੋਂ ਸਿਰਫ ਅਨਾਜ ਖਰੀਦਣ ਲਈ ਕਰਨ, ਕਿਸੇ ਹੋਰ ਮਕਸਦ ਲਈ ਨਹੀਂ, ਕਿਉਂਕਿ ਇਹਨਾਂ ਦੋਵਾਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ 'ਚ ਅਨਾਜ ਵੰਡਣ ਦੀ ਕੋਈ ਤਜਵੀਜ਼ ਨਹੀਂ ਹੈ, ਇਸ ਲਈ ਉੱਥੋਂ ਕੋਈ ਰਾਸ਼ਨ ਦੀਆਂ ਦੁਕਾਨਾਂ ਨਹੀਂ ਹਨ। ਡਿਜੀਟਲ ਕਰੰਸੀ ਸਵੀਕਾਰ ਕਰਕੇ ਮੁਫਤ ਅਨਾਜ ਵੰਡਣ ਲਈ ਕੁਝ ਆਊਟਲੈਟਸ ਦੀ ਪਛਾਣ ਕੀਤੀ ਜਾ ਸਕਦੀ ਹੈ। ਉਹਨਾਂ ਦੁਕਾਨਾਂ ਦੇ ਜ਼ਰੀਏ ਜੋ ਮੁਫਤ ਅਨਾਜ ਵੰਡਿਆ ਜਾਵੇਗਾ, ਉਸ ਦੀ supply Food Corporation of India ਯਾਨੀ FCI ਜਾਂ ਰਾਜ ਸਰਕਾਰ ਕਰਨਗੀਆਂ। ਅਜਿਹੇ ਬਦਲ ਵੀ ਲੱਭੇ ਜਾ ਰਹੇ ਨੇ ਤਾਂ ਕਿ ਜਿਨ੍ਹਾਂ ਲਾਭਪਾਤਰੀਆਂ ਕੋਲ ਹਜੇ ਵੀ ਬੇਸਿਕ ਜਾਂ ਫੀਚਰ ਫੋਨ ਹਨ, ਇਸ ਲਈ ਉਹ ਵੀ ਈ ਵਾਲਟ ਦੀ ਵਰਤੋਂ ਨਹੀਂ ਕਰ ਸਕਦੇ, ਉਹ ਡਿਜੀਟਲ ਫੂਡ ਕਰੰਸੀ ਦੀ ਵਰਤੋਂ ਕਰ ਸਕਣਗੇ। ਤੁਹਾਨੂੰ ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਕੇਂਦਰ ਸਰਕਾਰ ਅਗਲੇ ਮਹੀਨੇ ਚੰਡੀਗੜ੍ਹ, ਪੁਡੂਚੇਰੀ ਅਤੇ ਗੁਜਰਾਤ ਦੇ ਤਿੰਨ ਜ਼ਿਲ੍ਹਿਆਂ 'ਚ ਲਾਭਪਾਤਰੀਆਂ ਲਈ ਮੁਫਤ ਰਾਸ਼ਨ ਯੋਜਨਾ ਤਹਿਤ ਸੈਂਟਰਲ ਬੈਂਕ ਡਿਜੀਟਲ ਕਰੰਸੀ ਜਾਂ ਡਿਜੀਟਲ ਫੂਡ ਕਰੰਸੀ ਦਾ Pilot Project ਸ਼ੁਰੂ ਕਰਨ ਜਾ ਰਹੀ ਹੈ। ਇਸ ਤਹਿਤ ਲਾਭਪਾਤਰੀਆਂ ਨੂੰ ਹਰ ਮਹੀਨੇ ਡਿਜੀਟਲ ਫੂਡ ਕੂਪਨ ਸਿੱਧੇ ਉਹਨਾਂ ਦੇ ਮੋਬਾਈਲ ਤੇ RBI enable digital wallet 'ਚ ਮਿਲਣਗੇ ਅਤੇ ਇਹ ਕੂਪਨ ਰਿਡੀਮ ਕਰਨ ਦੇ ਲਈ ਡਿਪੂ ਮਾਲਕਾਂ ਦਾ QR code scan ਕਰਨਾ ਹੋਵੇਗਾ ਅਤੇ ਉਹ ਆਪਣੇ ਹੱਕ ਦਾ ਰਾਸ਼ਨ ਲੈ ਸਕਣਗੇ। ਟੀਵੀ ਦੇਖ ਰਹੇ ਹੋ ਤੁਸੀਂ। ਕੇਂਦਰ ਸਰਕਾਰ ਅਗਲੇ ਮਹੀਨੇ ਚੰਡੀਗੜ੍ਹ, ਪੁਡੂਚੇਰੀ ਤੇ ਗੁਜਰਾਤ ਦੇ ਤਿੰਨ ਜ਼ਿਲ੍ਹਿਆਂ 'ਚ ਇੱਕ Pilot Project ਸ਼ੁਰੂ ਕਰਨ ਜਾ ਰਹੀ ਹੈ। ਦਰਅਸਲ ਇਹ Pilot Project ਮੁਫ਼ਤ ਰਾਸ਼ਨ ਯੋਜਨਾ ਦਾ ਹਿੱਸਾ ਹੋਵੇਗਾ, ਜਿਸ ਦੇ ਲਈ ਇੱਕ ਬਾਕਾਇਦਾ ਡਿਜੀਟਲ ਯੋਜਨਾ ਸ਼ੁਰੂ ਕੀਤੀ ਜਾ ਰਹੀ ਹੈ। ਇੱਕ ਕੂਪਨ ਤੁਹਾਡੇ ਮੋਬਾਈਲ ਤੇ ਆਇਆ ਕਰੇਗਾ। ਉਸ ਮੋਬਾਈਲ ਤੇ ਜਿਹੜਾ ਕੂਪਨ ਆਏਗਾ, ਉਸ ਕੂਪਨ ਨੂੰ ਸਕੈਨ ਕਰੇਗਾ ਡਿਪੂ ਹੋਲਡਰ ਕੋਲ ਪਿਆ QR code. ਉਸ ਤੇ ਜਦੋਂ ਉਸ ਨੂੰ ਸਕੈਨ ਕੀਤਾ ਜਾਏਗਾ, ਉਸ ਤੋਂ ਬਾਅਦ ਲਾਭਪਾਤਰੀ ਨੂੰ ਆਸਾਨੀ ਨਾਲ ਉੱਥੋਂ ਰਾਸ਼ਨ ਮਿਲ ਜਾਏਗਾ। ਇਹ ਯੋਜਨਾ ਅਗਲੇ ਮਹੀਨੇ ਕੇਂਦਰ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ ਚੰਡੀਗੜ੍ਹ, ਗੁਜਰਾਤ ਦੇ ਤਿੰਨ ਜ਼ਿਲ੍ਹੇ ਅਤੇ ਪੁਡੂਚੇਰੀ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਜੈਕਟ ਨੂੰ ਇਸ ਕਰਕੇ ਸ਼ੁਰੂ ਕੀਤਾ ਜਾ ਰਿਹਾ ਹੈ ਕਿ ਇਹਦੇ ਨਾਲ ਲਾਭਪਾਤਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਇਸ ਤਹਿਤ ਲਾਭਪਾਤਰੀਆਂ ਨੂੰ ਹਰ ਮਹੀਨੇ ਡਿਜੀਟਲ ਫੂਡ ਕੂਪਨ ਸਿੱਧੇ ਉਹਨਾਂ ਦੇ ਮੋਬਾਈਲ ਫੋਨ ਤੇ RBI enable digital wallet ਦੇ ਵਿੱਚ ਮਿਲਣਗੇ ਅਤੇ ਉਹ ਕੂਪਨ ਰਿਡੀਮ ਕਰਨ ਦੇ ਲਈ ਡਿਪੂ ਮਾਲਕਾਂ ਦਾ QR code scan ਕਰਕੇ ਡਿਪੂਆਂ ਤੋਂ ਆਪਣੇ ਹੱਕ ਦਾ ਅਨਾਜ ਮਿਲੇਗਾ। ਸਰਕਾਰ ਡਿਜੀਟਲ ਕੂਪਨ ਦੇ ਜਮ੍ਹਾਂ ਹੋਣ ਤੋਂ ਬਚਣ ਲਈ, ਯਾਨੀ ਬਹੁਤ ਜ਼ਿਆਦਾ ਕੂਪਨ ਨਾ ਜਮ੍ਹਾਂ ਹੋ ਜਾਣ, ਇਸ ਦੀ ਵਰਤੋਂ ਲਈ ਇੱਕ ਸਮਾਂ ਹੱਦ ਵੀ ਤੈਅ ਕਰੇਗੀ। ਇਸ ਨੂੰ ਤਿੰਨ ਖੇਤਰਾਂ 'ਚ ਡਿਜੀਟਲ ਫੂਡ ਕਰੰਸੀ ਲਈ ਪ੍ਰੂਫ ਆਫ ਕਨਸੈਪਟ ਯਾਨੀ POC ਵਜੋਂ ਚਲਾਇਆ ਜਾਵੇਗਾ। ਇਹ ਛੋਟੇ ਪੱਧਰ ਤੇ ਹੋਵੇਗਾ ਤਾਂ ਕਿ ਇਸ ਪਹਿਲ ਦੀ ਵਿਵਹਾਰਤਾ, ਕਾਰਜ ਸਮਰੱਥਾ ਅਤੇ ਵਿਵਹਾਰ ਸਮਰੱਥਾ ਨੂੰ ਦੇਖਿਆ ਜਾ ਸਕੇ। ਦੁਨੀਆ ਦੇ ਸਭ ਤੋਂ ਵੱਡੇ ਮੁਫਤ ਖੁਰਾਕ ਸੁਰੱਖਿਆ ਪ੍ਰੋਗਰਾਮ 'ਚ ਵੱਧ ਪਾਰਦਰਸ਼ਤਾ ਲਿਆਉਣਾ ਅਤੇ ਕਿਸੇ ਤਰ੍ਹਾਂ ਦੀ ਗੜਬੜੀ ਨੂੰ ਰੋਕਣਾ ਇਸ ਦਾ